ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਜੀ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ ਤੇ ਮੇਰਾ ਪੰਜਾਬ ਚੜ੍ਹਦੀ ਕਲਾ ਦੇ ਵਿੱਚ ਹੈਗਾ ਤੇ ਰਹੂਗਾ ਜੀ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਹਾਲਾਤ ਆਸ ਕਰਦੇ ਹਾਂ ਕਿ ਛੇਤੀ ਸੁਧਰਨ ਦੀ ਆਸ ਹੈਗੀ ਆ। ਸੋ ਜਿੱਦਾਂ ਤੁਸੀਂ ਟਾਈਟਲ ਦੇਖ ਲਿਆ ਵੀਡੀਓ ਦਾ ਦੋਸਤੋ, ਆਪਾਂ ਹੁਣ ਇੱਕ ਤੁਹਾਨੂੰ ਇੱਕ ਵੱਖਰੀ ਜਿਹੀ ਚੀਜ਼ ਦਿਖਾਉਣੀ ਆ। ਤੇ ਜਿਹੜਾ ਨਕਸ਼ਾ ਆਪਾਂ ਬਣਾਇਆ ਹੈਗਾ, ਬਹੁਤ ਹੀ ਮਤਲਬ ਆਪਾਂ ਕਹਿ ਦਈਏ ਤਾਂ ਇੱਕ ਕੰਪਲੀਕੇਸ਼ਨ ਸੀ ਇੱਕ ਮਾਈਂਡ ਦੇ ਵਿੱਚ ਵੀ ਉਹਨੂੰ ਕਿਵੇਂ ਤਿਆਰ ਕਰੀਏ, ਕਿਵੇਂ ਨਾ ਕਰੀਏ। ਬਾਈ ਨੇ ਆਪਾਂ ਨੂੰ ਆਨਲਾਈਨ ਆਪਣਾ ਕੰਮ ਦੇਖ ਕੇ ਆਪਣੇ ਪੇਜ ਤੋਂ ਆਪਣੇ ਨਾਲ ਕੰਟੈਕਟ ਕੀਤਾ ਸੀ। ਬਾਈ ਅਮਰਤ ਜੀ ਹੈਗੇ ਨੇ ਫਗਵਾੜਾ ਤੋਂ। ਫਗਵਾੜਾ ਦੇ ਵਿੱਚ ਇੱਕ ਮੇਨ ਚੌਂਕ ਬਣਦਾ ਗਾ, ਉੱਥੇ ਆਪਾਂ ਕਹਿ ਦਈਏ ਵੀ ਦਸਾਂਗਾ ਜਿਹਾ ਬਣਦਾ ਗਾ ਜਗ੍ਹਾ ਦਾ, ਹੈ ਨਾ, ਵਾਈ ਬਣਦੀ ਆ। ਤੇ ਕੋਰਨਰ ਵਾਲਾ ਪਲਾਟ ਸੀਗਾ ਬਾਈ ਦਾ। ਪਹਿਲਾਂ ਤੁਹਾਨੂੰ ਨਾ ਜੇ ਆਪਣੇ ਕੋਲੇ ਪਿਆ ਹੋਇਆ ਤਾਂ ਬਾਈ ਦਾ ਕੰਮ ਫੋਟੋਆਂ ਤੁਹਾਨੂੰ ਉਹ ਦਿਖਾਉਂਦੇ ਆ ਬਾਈ ਹੋਰਾਂ ਦੀਆਂ। ਜਿੱਦਾਂ ਆਪਣੇ ਕੋਲ ਬਾਈ ਜੀ ਨੇ ਆਪਾਂ ਨੂੰ ਨਾ ਭੇਜੀਆਂ ਵੀ ਸੀ ਫੋਟੋਆਂ, ਕੋਠੀ ਦੀਆਂ ਫੋਟੋਆਂ। ਇਹਦੇ ਵਿੱਚ ਦੇਖਦੇ ਹਾਂ ਤੁਹਾਨੂੰ ਪਹਿਲਾਂ ਤਾਂ ਮਕਾਨ ਕਿਹੋ ਜਿਹਾ ਹੈ ਤੇ ਜਾਂ ਆਪਣੇ ਫੋਨ 'ਚ ਪਈਆਂ ਹੋਣੀਆਂ। ਇੱਕ ਮਿੰਟ, ਪ੍ਰੋਸੈਸਿੰਗ ਹੋਈ ਹੈ, ਤੁਹਾਡੇ ਸਾਹਮਣੇ ਆ ਸਾਰਾ ਕੰਮ ਹੀ ਲਾਈਵ ਹੈਗਾ। ਤੇ ਆਹ ਵਾਲੀ ਜਗ੍ਹਾ ਦੋਸਤੋ, ਆ ਜਿੱਥੇ ਟਰਾਂਸਫਾਰਮਰ ਲੱਗਿਆ ਹੋਇਆ ਨਾ, ਇਹ ਵਾਲੀ ਜਗ੍ਹਾ ਹੈਗੀ ਆ, ਪੂਰੀ ਕਾਣੋ ਦੇ ਵਿੱਚ ਜਗ੍ਹਾ ਹੈਗੀ ਆ। ਦੇਖੋ ਆਹ ਵਾਲੀ ਚੀਜ਼ ਹੈ ਨਾ। ਤੇ ਇਹਨਾਂ ਨੇ ਖਲਵਾੜਾ ਰੋਡ ਹੈਗਾ ਨਾ, ਖਲਵਾੜਾ ਰੋਡ ਹੈਗਾ, ਆਹ ਕੋਰਨਰ ਦੀ ਜਗ੍ਹਾ ਹੈਗੀ ਆ। ਤੇ ਇੱਥੇ ਆਪਾਂ ਜਿਹੜਾ ਕੋਠੀ ਦਾ ਨਕਸ਼ਾ ਬਣਾਉਣਾ ਸੀਗਾ, ਸਾਈਜ਼ ਕੀ ਸੀਗੇ ਕੋਠੀ ਦੇ? ਹੁਣ ਕੋਠੀ ਦੇ ਸਾਈਜ਼ ਸੀਗੇ ਜੀ, ਜਗ੍ਹਾ ਦੇ ਸਾਈਜ਼ ਆ ਜੀ, ਜਿਹੜੀ ਖਲਵਾੜਾ ਰੋਡ ਸਾਈਡ ਹੈਗੀ ਉੱਨੀ ਫੁੱਟ, front ਜਿਹੜੀ ਹੈਗੀ ਜੀ ਗਿਆਰਾਂ ਫੁੱਟ ਆ, ਤੇ ਜਿੱਦਾਂ ਇਹਨੂੰ ਬੈਕ ਨੂੰ ਜਾਣਾ ਹੈਗਾ ਰਾਈਟ ਸਾਈਡ ਨੂੰ, ਇੱਧਰ ਨੂੰ ਚੌਵੀ ਫੁੱਟ। ਇਹਦੇ ਵਿੱਚ ਆਪਾਂ ਕੀ ਕੁਝ ਤਿਆਰ ਕਰਕੇ ਦਿੱਤਾ ਬਾਈ ਉਹਨਾਂ ਨੂੰ, ਉਹ ਆਪਾਂ ਦੇਖਦੇ ਹਾਂ। ਸੋ ਇਹਦੇ ਵਿੱਚ ਆਪਾਂ ਗਰਾਊਂਡ ਫਲੋਰ ਦੇ ਵਿੱਚ ਆਪਾਂ ਪੌੜੀ ਚੜ੍ਹਾਈ ਹੋਈ ਆ। ਉਸ ਤੋਂ ਬਾਅਦ ਇੱਕ ਪਾਊਡਰ ਰੂਮ ਦਿੱਤਾ ਹੋਇਆ, ਕਿਚਨ ਦਿੱਤੀ ਹੋਈ ਹੈ ਜੀ, ਤੇ ਇੱਕ ਆਪਣਾ ਡਰਾਇੰਗ ਰੂਮ ਦਿੱਤਾ ਹੋਇਆ ਤੇਰਾਂ ਤਿੰਨ ਬਾਏ ਪੰਜ ਛੇ ਬਾਏ ਨੌ ਦਾ, ਜਿੰਨਾ ਕੁ ਆਪਾਂ ਕਰ ਸਕਦੇ ਸੀਗੇ ਇਸ ਪਲਾਨ ਦੇ ਵਿੱਚ ਗਰਾਊਂਡ ਫਲੋਰ ਦੇ ਵਿੱਚ। ਠੀਕ ਹੈ ਜੀ, ਲੋਕੇਸ਼ਨ ਤੁਸੀਂ ਦੇਖ ਸਕਦੇ ਹੋ, ਥੱਲੇ ਦਾ ਏਰੀਆ ਹੈਗਾ ਜੀ ਤਿੰਨ ਸੌ ਤੇਤੀ ਸਕੁਏਅਰ ਫੁੱਟ ਏਰੀਆ। ਤੇ ਜਿਹੜੇ ਜਿਹੜੇ ਵੀਰ ਭਰਾ ਜਿਹੜੇ ਆਪਣੇ ਨਾਲ ਜੁੜਦੇ ਨੇ ਲਾਈਵ ਦੇ ਵਿੱਚ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤੇ ਜੇ ਕੋਈ ਲਾਈਵ ਦੇ ਵਿੱਚ ਦਿੱਕਤ ਲੱਗਦੀ ਹੈ ਤੁਹਾਨੂੰ ਤਾਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਇੱਕ ਵਾਰੀ ਚੈੱਕ ਜ਼ਰੂਰ ਕਰ ਲਈਏ ਆਵਾਜ਼ ਵਗੈਰਾ ਆਪਾਂ ਫੋਨ ਤੇ ਵੀ ਆਵਾਜ਼ ਵਗੈਰਾ ਦੀ ਕੋਈ ਦਿੱਕਤ ਤਾਂ ਨਹੀਂ ਹੈ, ਤੇ ਫਿਰ ਆਪਾਂ ਦੇਖਦੇ ਹਾਂ ਗੱਲਾਂ ਬਾਤਾਂ।
ਓਕੇ ਆ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਚੱਲਦੀ ਚੱਲਦੀ ਨੂੰ। ਆਪਣੇ ਨਾਲ ਬਾਈ ਬੋਹੜ ਸਿੰਘ ਜੀ ਤੇ ਸੁਖਵਿੰਦਰ ਸਿੰਘ, ਸੁਰਿੰਦਰ ਸਿੱਧੂ ਜੀ ਤੇ ਹੋਰ ਸੱਤ ਸੱਤ ਦੀ ਜੁੜੇ ਹੋਏ ਆ, ਵੀਡੀਓ ਨੂੰ ਸ਼ੇਅਰ ਕਰੋ। ਤੋਂ ਉੱਪਰ ਆਪਾਂ ਇਹਨੂੰ ਕੀ ਕੀਤਾ, ਉੱਪਰ ਜਗ੍ਹਾ ਮਤਲਬ ਆਪਾਂ ਢਾਈ ਢਾਈ ਫੁੱਟ ਦਾ ਪ੍ਰੋਜੈਕਸ਼ਨ ਦੇ ਲਿਆ ਜੀ। ਤੇ ਆਪਾਂ ਜਗ੍ਹਾ ਪਿੱਛੇ ਦੇਖੋ, ਇੱਧਰ ਰਾਈਟ ਬੈਕ ਸਾਈਡ ਸੀ ਵੀਹ ਫੁੱਟ ਦਸ ਇੰਚ ਦੀ ਜਗ੍ਹਾ, ਇੱਧਰ ਸੀਗਾ ਘਰ ਪਾਇਆ ਹੋਇਆ, ਇੱਧਰ ਆਪਾਂ ਪ੍ਰੋਜੈਕਸ਼ਨ ਨਹੀਂ ਦੇ ਸਕਦੇ ਸੀ। ਸੋ ਆਪਾਂ left hand side, right hand side ਤੇ front ਸਾਈਡ, ਜਿੱਦਾਂ ਤਿੰਨੋਂ ਸਾਈਡ ਸੜਕਾਂ ਨੇ ਨਾ, ਤਿੰਨੋਂ ਸਾਈਡ ਆਪਾਂ ਢਾਈ ਢਾਈ ਫੁੱਟ ਦਾ ਪ੍ਰੋਜੈਕਸ਼ਨ ਦੇ ਲਿਆ, ਵਾਧਰਾ ਦੇ ਲਿਆ। ਤੇ ਫਿਰ ਆਪਣੇ ਕੋਲੇ ਇੱਧਰ ਜਗ੍ਹਾ ਬਣ ਗਈ ਵੀਹ ਫੁੱਟ ਨੌ ਇੰਚ, ਠੀਕ ਹੈ ਜੀ। ਦੂਸਰੀ ਸਾਈਡ ਜਗ੍ਹਾ ਬਣ ਗਈ ਜਿੱਦਾਂ ਅਠਾਈ ਫੁੱਟ ਤੇ ਢਾਈ ਇੰਚ, ਤੇ front ਤੇ ਜਗ੍ਹਾ ਬਣ ਗਈ ਪੰਦਰਾਂ ਫੁੱਟ, ਗਿਆਰਾਂ ਫੁੱਟ ਸੀਗੀ ਤੇ ਦੋ ਫੁੱਟ ਦੋ ਦੋ ਫੁੱਟ ਦਾ ਪ੍ਰੋਜੈਕਸ਼ਨ ਦਿੱਤਾ, ਢਾਈ ਦਾ ਵੀ ਦੇ ਸਕਦੇ ਆ, ਦੋ ਦੋ ਫੁੱਟ ਦਾ ਆਪਾਂ ਪ੍ਰੋਜੈਕਸ਼ਨ ਦੇ ਕੇ ਆ ਜਗ੍ਹਾ ਆਪਾਂ ਉੱਪਰ ਬਣਾ ਲਈ। ਹੁਣ ਉੱਪਰ ਕੀ ਕੁਛ ਬਣਿਆ ਹੈਗਾ ਇਹਦੇ ਵਿੱਚ, ਨਕਸ਼ੇ ਦੇ ਵਿੱਚ ਦੇਖ ਸਕਦੇ ਹਾਂ ਕਿ ਇਨਵਰਟਰ ਰੂਮ ਦਿੱਤਾ ਆਪਾਂ। ਸੋ ਪੌੜੀ ਫੇਰ ਆਪਾਂ ਉੱਪਰ ਦੀ ਚੜ੍ਹਾਤੀ ਹੋਈ ਆ। ਇੱਕ ਵਾਸ਼ਰੂਮ ਦਿੱਤਾ ਹੋਇਆ, ਬਾਥਰੂਮ ਬਾਥਰੂਮ ਦਾ ਸਾਈਜ਼ ਸੱਤ ਬਾਏ ਚਾਰ ਚਾਰ ਛੇ ਹੈਗਾ। ਸੈਕਿੰਡ ਬੈੱਡਰੂਮ ਦਿੱਤਾ ਹੋਇਆ ਜੀ ਗਿਆਰਾਂ ਬਾਏ ਅੱਠ ਛੇ ਦਾ, ਇੱਧਰੋਂ ਹੈਗਾ ਜੀ ਨੌ ਦਾ। ਮਤਲਬ ਜਿੰਨਾ ਕਿ ਇਸ ਜਗ੍ਹਾ ਦੇ ਵਿੱਚ ਪੋਸੀਬਲ ਸੀ ਆਪਾਂ ਵਧੀਆ ਕਰਨ ਦੀ ਕੋਸ਼ਿਸ਼ ਕੀਤੀ ਆ। ਸੋ ਉਸ ਤੋਂ ਬਾਅਦ ਜੀ ਆਪਾਂ ਬਾਲਕੋਨੀ ਏਰੀਆ ਸੀਗਾ, ਬਾਲਕੋਨੀ ਏਰੀਆ ਨੂੰ ਵੀ ਆਪਾਂ ਇੱਥੇ ਕਲੋਜ਼ਟ ਕੀਤਾ ਸੀਗਾ। ਹੁਣ ਕਲੋਜ਼ਟ ਲਿਖ ਦਈਏ, ਐਡਿਟ ਕਰਨ ਵਾਲਾ ਰਹਿ ਗਿਆ ਸੀ, ਠੀਕ ਹੈ ਜੀ। ਕੰਮ ਚੰਗਾ ਲੱਗਦਾ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ। ਤੇ ਕੋਠੀਆਂ ਹਵੇਲੀਆਂ ਦੇ ਨਕਸ਼ੇ ਬਣਾਉਣੇ, ਨੰਬਰ ਆਪਣਾ ਸਕਰੀਨ ਤੇ ਨੀਚੇ ਦਿੱਤਾ ਹੋਇਆ eight four three seven six nine two one zero four। ਤੇ ਲਾਈਵ ਜਿਹੜੇ ਨੇ ਰਿਕਾਰਡਡ ਲਾਈਵ ਦੇਖਣ ਦੇ ਲਈ ਆਪਣਾ YouTube channel ਆ ਜਿਹੜਾ House Design Hub ਵੀ ਫੋਲੋ ਕਰ ਲਓ ਜੀ। ਸੋ ਉਸ ਤੋਂ ਬਾਅਦ ਆਪਾਂ ਦਿੱਤਾ ਹੋਇਆ ਜੀ ਬੈੱਡਰੂਮ ਸੈਕਿੰਡ ਸੈਕਿੰਡ ਬੈੱਡਰੂਮ ਨੂੰ ਕਿੰਨਾ ਦਸ ਫੁੱਟ ਤੇ ਛੇ ਇੰਚ ਬਾਈ ਗਿਆਰਾਂ ਫੁੱਟ ਦਾ, ਵਨ ਸਾਈਡ ਤੇ ਰਹਿ ਗਿਆ ਜੀ ਸੱਤ ਫੁੱਟ ਦਾ, ਠੀਕ ਹੈ ਜੀ। ਜਿੰਨਾ ਕਿ ਇਸ ਜਗ੍ਹਾ ਦੇ ਵਿੱਚ ਛੋਟਾ ਜਿਹਾ ਆਪਾਂ ਲਿਵਿੰਗ ਏਰੀਆ ਵੀ ਦਿੱਤਾ ਤੇ ਪੌੜੀ ਚੜਾਤੀ, ਉੱਪਰ ਵੀ ਇਹਦੇ ਮਮਟੀ ਬਣ ਜਾਣੀ ਤੇ ਅੰਡਰ ਜਿਹੜਾ ਵਾਟਰ ਟੈਂਕ ਵੀ ਬਣਾਉਣਾ ਹੈਗਾ ਉਹ ਆਪਣਾ ਉੱਪਰ ਮਮਟੀ ਦੇ ਵਿੱਚ ਦੇਤਾ। ਹੁਣ ਆਪਾਂ ਡਿਜ਼ਾਈਨ ਦੀ ਗੱਲ ਕਰ ਲੈਂਦੇ ਹਾਂ। ਉੱਪਰਲਾ ਏਰੀਆ ਜਿਹੜਾ ਬਣਿਆ ਇਹਦਾ ਜੀ ਚਾਰ ਸੌ ਅੱਸੀ ਸਕੁਅਰ ਫੁੱਟ ਦਾ ਬਣਿਆ ਹੈਗਾ, ਨੀਚੇ ਦਾ ਏਰੀਆ ਸੀਗਾ ਤੁਸੀਂ ਦੇਖ ਲਿਆ ਤਿੰਨ ਸੌ ਤੇਤੀ ਸਕੁਅਰ ਫੁੱਟ ਦਾ ਏਰੀਆ ਸੀਗਾ ਜੀ ਆਪਣਾ, ਠੀਕ ਹੈ ਜੀ। ਹੁਣ ਆਪਾਂ ਡਿਜ਼ਾਈਨ ਦੀ ਗੱਲ ਕਰ ਲੈਂਦੇ ਹਾਂ, ਬਾਕੀ ਵਰਕ ਆ ਜਿਹੜਾ ਡਿਜ਼ਾਈਨ ਤੋਂ ਬਾਅਦ ਫਾਈਨਲ ਕਰਨਾ। ਸੋ ਡਿਜ਼ਾਈਨ ਦੀ ਪਹਿਲੀ ਝਾਤ ਜਿਹੜੀ ਆਪਾਂ ਦੇਤੀ ਖਰਵਾੜਾ ਰੋਡ ਸਾਈਡ ਦੇ ਆ, ਜਿੱਦਾਂ ਕਲਾਸੀਕਲ ਦੀ ਬਾਈ ਦੀ ਸੀਗੀ ਵੀ ਕਲਾਸੀਕਲ ਦੇ ਵਿੱਚ ਕਰਨਾਗਾ, ਜਿੰਨਾ ਕੁ ਹੋ ਸਕਦਾ ਸੀਗਾ ਕੋਠੀ ਨੂੰ ਮਤਲਬ ਮਕਾਨ ਨੂੰ ਸੋਹਣਾ ਬਣਾਉਣ ਦੀ ਕੋਸ਼ਿਸ਼ ਕੀਤੀ ਵੀ ਵਧੀਆ ਲੱਗੇ ਯਾਰ। ਬਾਈ ਨੇ ਮਤਲਬ ਆਪਾਂ ਨੂੰ ਬੜੇ ਇੱਕ ਹੁੰਦਾ ਨਾ ਮਨ ਦੇ ਵਿੱਚ ਯਾਰ ਵੀ ਫਲਾਨੇ ਬੰਦੇ ਤੋਂ ਹੀ ਆਪਾਂ ਕੰਮ ਕਰਵਾਉਣਾ, ਤੇ ਬੜੇ ਚਾਵਾਂ ਦੇ ਨਾਲ ਹੀ ਆਪਣੇ ਨਾਲ ਕੰਟੈਕਟ ਕੀਤਾ, ਬੜੇ ਮਾਣ ਨਾਲ ਕੰਟੈਕਟ ਕੀਤਾ ਸੀ ਤੇ ਕੋਸ਼ਿਸ਼ ਕਰੀ ਆ ਵੀ ਚਾਹੇ ਇੱਕ ਦੋ ਦਿਨ ਵੱਧ ਲੱਗ ਜਾਣ, ਵਧੀਆ ਕੰਮ ਕਰਕੇ ਦੇਵਾਂਗੇ। ਤੇ ਆਪਾਂ ਆਪਦੇ ਵੱਲੋਂ ਕੰਮ ਦੇ ਵਿੱਚ ਕੋਈ ਕਸਰ ਨਹੀਂ ਛੱਡੀ, ਤੇ ਕਿਉਂਕਿ ਨਾ ਇਹ ਕੰਮ ਥੋੜ੍ਹਾ ਜਿਹਾ ਜੇ ਇਹ ਦੇਖਣ ਨੂੰ ਡਿਜ਼ਾਈਨ ਸਿੰਪਲ ਲੱਗਦਾ ਹਨਾ ਜਿੱਦਾਂ, ਪਰ ਸਿੰਪਲ ਨਹੀਂ ਹੈਗਾ, ਕਿਉਂਕਿ ਸਾਰੀਆਂ ਦੀਵਾਰਾਂ ਨੇ ਜਿਹੜੀਆਂ ਸਾਰੀਆਂ ਕਾਣੋ ਦੇ ਵਿੱਚ ਹੈਗੀਆਂ ਤੇ ਇਹਦੀ ਮਾਡਲਿੰਗ ਬਹੁਤ ਔਖੀ ਹੈ। ਜਿਵੇਂ ਮੋਲਡਿੰਗ ਵਗੈਰਾ ਵੀ ਬਣਾਉਣੀ ਹੈ ਨਾ, ਇਹ ਵੀ ਬਹੁਤ ਟਫ ਹੋ ਜਾਂਦੀ ਹੈ। ਜਿੱਦਾਂ ਐਡੀਟਿੰਗ ਕਰਨੀ ਹੈ ਇਹਦੀ ਤੇ ਸਾਰਿਆਂ ਦੀ ਗੋਲਿਆਂ ਦੀ ਜਾਂ ਗਲਾਈ ਪਾਉਣੀ, ਉਹ ਸਾਰੀਆਂ ਚੀਜ਼ਾਂ ਦੇ ਵਿੱਚ ਜਿੱਦਾਂ ਨਾ ਦਿੱਕਤ ਆਉਂਦੀ ਆ। ਤੇ ਉਹਨਾਂ ਸਾਰੀਆਂ ਚੀਜ਼ਾਂ ਨੂੰ ਸਲੋਲੀ ਸਲੋਲੀ ਆਪਾਂ ਜਿੰਨਾ ਕਰ ਸਕਦੇ ਸੀ ਕੀਤਾ, ਕਰਨ ਦੀ ਕੋਸ਼ਿਸ਼ ਕੀਤੀ ਆ। ਸੋ ਇਸ ਸਾਈਡ ਦਾ ਡਿਜ਼ਾਈਨ ਤੁਸੀਂ ਦੇਖ ਲਿਆ। ਤੇ ਇੱਕ ਹੋਰ ਇਹਦੇ 'ਚ ਕੀ ਆ, ਗੱਡੀ ਹਵਾ 'ਚ ਖੜੀ ਆ ਆਪਣੀ। ਸੋ ਗੱਡੀ ਨੂੰ ਆਪਾਂ ਨਾ ਨੀਚੇ ਲਾ ਲਈਏ, ਇਹ ਚੀਜ਼ ਦਾ ਸੀਗਾ। ਤੇ ਕੰਮ ਚੰਗਾ ਲੱਗਿਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਨਾ। ਸੋ ਟਾਈਮ ਤੁਹਾਡਾ ਬਾਹਲਾ ਨਹੀਂ ਲੈਣਾ ਆਪਾਂ। ਤੇ ਹੁਣ ਇਹਦੀ ਫੋਟੋ ਦਿਖਾ ਦਿੰਦੇ ਵੀ ਆਪਾਂ ਫੋਟੋ ਕਿਹੜੀ ਆਪਣੀ ਰੈਡੀ ਹੋਈ ਆ ਬਾਈ ਹੋਣਾਂ ਦੀ। ਇਹਨਾਂ ਦੀ ਫੋਲਡਰ ਪਿਆ ਆਪਣੇ ਕੋਲ, ਤੁਸੀਂ ਦੇਖੋਗੇ ਆਹ ਫੋਟੋ ਰੈਡੀ ਹੋਈ ਆ ਜੀ। ਇਹਦੇ 'ਚ ਗੱਡੀ ਹਵਾ 'ਚ ਥੋੜੀ ਜੀ, ਚਲੋ ਉਹ ਕੋਈ ਗੱਲ ਨਹੀਂ, ਆਹ ਜਿੱਦਾਂ ਵਿੱਚ ਬੈਠਾਂਗੇ ਥੱਲੇ ਹੋ ਜਾਣੀ ਆ। ਤੇ ਆਹ ਵਾਲਾ ਜਿੱਦਾਂ ਇਹ ਮਾਡਲ ਆ ਜਿਹੜਾ ਇੱਕ ਸਾਈਡ ਤੇ front ਸਾਈਡ ਦੇ ਵਿੱਚੋਂ ਆਪਾਂ ਰੈਡੀ ਕੀਤਾ ਤੇ ਚੌਂਕ ਦੇ ਵਿੱਚ ਬਣਿਆ, ਮੇਰੇ ਹਿਸਾਬ ਨਾਲ ਬਹੁਤ ਸੋਹਣਾ ਲੱਗਣਾ। ਸਿੰਪਲ ਆਪਾਂ ਦੋ ਕਲਰ ਚੂਜ਼ ਕੀਤੇ ਹੈਗੇ, ਇੱਕ ਬ੍ਰਿਕ ਦਾ ਟੈਕਸਚਰ ਯੂਜ਼ ਕੀਤਾ, ਇੱਕ ਵਾਈਟ ਟੈਕਸਚਰ ਯੂਜ਼ ਕੀਤਾ ਤੇ ਕਲਾਸੀਕਲ ਡਿਜ਼ਾਈਨ ਆ, ਪਾਵੇ ਵਗੈਰਾ ਲਾਏ ਆ। ਤੇ ਇਹ ਵਾਲਾ ਇੱਕ ਸਾਈਡ ਦਾ ਜਿਹੜਾ ਡਿਜ਼ਾਈਨ ਆਪਾਂ ਰੈਡੀ ਕਰ ਲਿਆ ਹੋਇਆ। ਉਸ ਤੋਂ ਬਾਅਦ ਆਪਾਂ ਹੋਰ ਕੀ ਕੀਤਾ ਇਹਦੇ ਵਿੱਚ, ਹੋਰ ਤੁਸੀਂ ਦੇਖੋਗੇ ਦੋਸਤੋ, ਜਿਹੜਾ ਦੂਸਰੀ ਸਾਈਡ ਤੋਂ ਆਪਾਂ ਇਸ ਡਿਜ਼ਾਈਨ ਨੂੰ ਜਿੱਦਾਂ ਘੁਮਾ ਕੇ ਦੇਖਦੇ ਹਾਂ, ਸੋ ਸਾਡਾ ਇਧਰਲੀ ਸਾਈਡ ਤੋਂ ਡਿਜ਼ਾਈਨ ਆ ਜਿਹੜਾ ਤੁਸੀਂ ਦੇਖ ਸਕਦੇ ਹੋ। ਆਹ ਲਾਉਣੀ ਪੈਣੀ ਆ ਆਪਾਂ ਨੂੰ, ਕੀ ਕਹਿੰਦੇ ਹੁੰਦੇ ਆ, ਦੀਵਾਰ। ਤੇ ਇਹਨਾਂ ਨੂੰ ਡਿਲੀਟ ਕਰ ਦਈਏ ਯਾਰ। ਤੇ ਆਹ ਬਈ ਰਾਈਟ ਸਾਈਡ ਦਾ ਜਿਹੜਾ ਡਿਜ਼ਾਈਨ ਆ ਬਿਲਡਿੰਗ ਦਾ, ਇਹ ਵਾਲਾ ਬਣਾਇਆ ਆਪਾਂ, ਕੋਈ ਜ਼ਿਆਦਾ ਹੈਵੀ ਨਹੀਂ ਕੀਤਾ, ਸਿੰਪਲ ਰੱਖਣ ਦੀ ਕੋਸ਼ਿਸ਼ ਕੀਤੀ ਆ। ਉੱਪਰ ਤੁਸੀਂ ਮਮਟੀ ਦੇਖ ਲਈ, ਮਮਟੀ ਦੇ ਵਿੱਚ ਹੀ ਪਾਣੀ ਵਾਲੀ ਟੈਂਕੀ ਆ ਜਾਣੀ ਆ ਤੇ ਬਾਹਰ ਨਿਕਲਦੇ ਹੋ ਜਾਣਾ ਆਪਾਂ। ਠੀਕ ਹੈ ਜੀ। ਤੇ ਕਿਵੇਂ ਦਾ ਲੱਗਿਆ ਡਿਜ਼ਾਈਨ ਪਹਿਲਾਂ ਕਮੈਂਟ ਕਰਕੇ ਜ਼ਰੂਰ ਦੱਸੋ। ਰੀਲ ਵਗੈਰਾ ਇਹਦੀ ਪ੍ਰੋਪਰ ਪਾਵਾਂਗੇ ਤੇ ਮੇਰੇ ਹਿਸਾਬ ਨਾਲ ਕੰਮ ਪਸੰਦ ਆਉਣਾ ਚਾਹੀਦਾ ਬਾਈ ਹੋਰਾਂ ਨੂੰ, ਕਿਉਂਕਿ ਜਿੰਨਾ ਕੁ ਇਹਦੇ 'ਚ ਹੋ ਸਕਦੀ ਸੀ ਪੋਸੀਬਿਲਿਟੀ ਆਪਾਂ ਕੀਤੀ ਆ ਕੋਸ਼ਿਸ਼ ਇਹਨੂੰ ਸੋਹਣਾ ਬਣਾਉਣ ਦੀ, ਜਿੰਨਾ ਕੁ ਕਰ ਸਕਦੇ ਸੀਗੇ ਓਨਾ ਕੁ ਆਪਾਂ ਇਹਨੂੰ ਕੀਤਾ। ਤੇ ਬਾਕੀ ਇਹਨੂੰ ਆਪਾਂ ਹੁਣ ਤੁਹਾਡੇ ਸਾਹਮਣੇ ਹੀ ਆ, ਫੋਟੋ ਨੂੰ ਰੈਡੀ ਕਰ ਦਿੰਨੇ ਆ। ਤੇ ਜਿਹੜੇ ਕੰਮ ਨੂੰ ਕਿਹਾ ਜਾਂਦਾ ਜੀ ਰੈਂਡਰਿੰਗ ਪ੍ਰੋਸੈਸ, ਸੋ ਕੋਠੀ ਨੂੰ ਲਾਉਂਦੇ ਆ ਰੈਂਡਰ ਤੇ ਫਿਰ ਦੇਖਦੇ ਆ ਜੀ ਇਹਦੀ ਕੀ ਆਊਟਪੁੱਟ ਨਿਕਲ ਕੇ ਆਉਂਦੀ ਆ। ਇਹਦੇ ਤੇ ਜ਼ਰੂਰ ਟਾਈਮ ਲੱਗ ਜਾਣਾਗਾ ਦਸ ਕੁ ਮਿੰਟ, ਕਿਉਂਕਿ ਸੈਟਿੰਗਾਂ ਜਿਹੜੀਆਂ ਹਾਈ ਕੀਤੀਆਂ ਹੋਈਆਂ। ਤੇ ਬਟ ਆ ਤੁਸੀਂ ਦੇਖੋਗੇ ਆ ਕੰਧ ਆਪਾਂ ਨੂੰ ਨਾ ਉੱਚੀਆਂ ਕਰਨੀਆਂ ਪੈਣਗੀਆਂ, ਕਿਉਂਕਿ ਜਿਹੜਾ ਐਚ ਡੀ ਆਰ ਆਈ ਲਾਇਆ, ਸੋ ਉਹ ਐਚ ਡੀ ਆਰ ਆਈ ਜਿਹੜਾ ਹੈਗਾ ਉਹਦਾ ਬੇਸ ਆ ਜਿਹੜਾ ਉਹ ਥੋੜ੍ਹਾ ਜਿਹਾ ਕੀ ਕਹਿੰਦੇ ਹੁੰਦੇ ਆ ਨੀਚੇ ਨੀਚੋਂ ਬਲੈਕਿਸ਼ ਹੈਗਾ। ਸੋ ਆਪਾਂ ਇਹਨੂੰ ਕੀ ਕੀਤਾ, ਦੀਵਾਰਾਂ ਨੂੰ ਉੱਚਾ ਕਰ ਲਿਆ। ਸੋ ਇਹ ਕੋਈ ਬਾਹਲੀ ਉਹ ਨਹੀਂ ਹੈਗੀ, ਆਪਾਂ ਨੂੰ ਮੇਨ ਤੱਕ ਕੰਮ ਹੀ ਆਪਣਾ ਬਿਲਡਿੰਗ ਤੱਕ ਦਾ ਹੈਗਾ। ਸੋ ਆਪਾਂ ਇਹਨਾਂ ਨੂੰ ਨਾ ਰੰਗ ਵੀ ਜਿਹੜਾ ਗ੍ਰੇ ਕਲਰ ਕਰਾਂਗੇ ਤਾਂ ਜੋ ਕਲੀਅਰ ਹੁੰਦਾ ਰਹੇ ਡਿਜ਼ਾਈਨ ਦੇ ਵਿੱਚ ਵੀ ਇਹ ਜਿਹੜੀਆਂ ਨੇ ਦੀਵਾਰਾਂ ਨੇ। ਸੋ ਆਪਾਂ ਇਹਨਾਂ ਨੂੰ ਡਾਰਕ ਗ੍ਰੇ ਜਿਹਾ ਕਲਰ ਦੇਤਾ ਤੇ ਹੁਣ ਆਪਾਂ ਇਹਨੂੰ ਫੋਟੋ ਦੇ ਵਿੱਚ ਕਨਵਰਟ ਕਰਦੇ ਹਾਂ ਮਾਡਲ ਨੂੰ। ਤੇ ਕੰਮ ਸੋਹਣਾ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ। ਫਗਵਾੜੇ ਕੀਤਾ ਕੰਮ ਆਪਾਂ, ਕੰਮ ਬਹੁਤ ਮੈਨੂੰ ਤਾਂ ਸੋਹਣਾ ਲੱਗਿਆ ਕਿਉਂਕਿ ਜਿੰਨਾ ਕੁ ਹੋ ਸਕਦਾ ਸੀ ਪੋਸੀਬਿਲਿਟੀ ਕੀਤੀ ਆ। ਤੇ ਬਾਈ ਦਾ ਮਨ ਵੀ ਕਾਹਲਾ ਪੈ ਗਿਆ ਸੀ ਯਾਰ ਵੀ ਟਾਈਮ ਲੱਗ ਰਿਹਾ ਇਹਦੇ ਤੇ, ਬਟ ਉਹਨਾਂ ਨੂੰ ਇਹੀ ਸਮਝਾਇਆ ਕਿ ਮਾਡਲਿੰਗ ਆ। ਤੁਸੀਂ ਦੇਖੋਗੇ ਇੱਥੇ ਮੈਨੂੰ ਥੋੜ੍ਹੀ ਜਿਹੀ ਗੜਬੜ ਲੱਗ ਰਹੀ ਆ ਹਾਲੇ ਵੀ, ਵੀ ਜਿੱਦਾਂ ਇੱਥੋਂ ਥੋੜ੍ਹਾ ਜਿਹਾ ਜਿਹੜਾ ਮੋਲਡਿੰਗ ਆ ਜਿਹੜੀ ਬਾਹਰ ਨੂੰ ਲੱਗ ਰਹੀ ਆ, ਕਿਉਂਕਿ ਮੋਲਡਿੰਗ ਵਗੈਰਾ ਦੇ ਵਿੱਚ ਨਾ ਮਾਡਲਿੰਗ ਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਇਹਦੇ 'ਚ ਪਲਾਨ ਦੇ ਵਿੱਚ ਆਈ ਆ ਬਣਾਉਂਦੇ ਸਮੇਂ। ਤੇ ਜਿੱਦਾਂ ਆਹ ਡਾਟਾ ਵਗੈਰਾ ਬਣਾਉਣੀਆਂ ਸੀਗੀਆਂ, ਆਪਾਂ ਨੂੰ ਇਸ ਸੋਫਟਵੇਅਰ ਦੇ ਵਿੱਚ ਸਾਹਮਣਾ ਕਰਨਾ ਪਿਆ ਇਸ ਦਿੱਕਤ ਦਾ। ਕੰਮ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਕੋਠੀ ਦਾ ਜਿਹੜਾ ਪਹਿਲਾ ਪਾਸ ਲੱਗ ਗਿਆ ਤੇ ਦੂਜਾ ਪਾਸ ਵੀ ਹੋ ਗਿਆ, ਆਲਮੋਸਟ ਦੋ ਪਾਸ ਰਹਿ ਗਿਆ। ਹਰੀਆਂ ਜਿਹੀਆਂ ਲਾਈਨਾਂ ਜਦੋਂ ਕੰਪਲੀਟ ਹੋ ਗਈਆਂ ਨਾ ਦੋਨੋਂ, ਤਾਂ ਉਦੋਂ ਆਪਾਂ ਇਹਦਾ ਮੰਨ ਸਕਦੇ ਹਾਂ ਵੀ ਆਪਣਾ ਜਿੱਦਾਂ ਕੰਪਲੀਟ ਹੋ ਗਈ ਆ ਸਮਝ ਲਓ। ਤੇ ਓਕੇ ਆ। ਹੋਰ ਮਿੱਤਰ ਪਿਆਰੋ ਕੋਈ ਗੱਲਾਂ ਬਾਤਾਂ ਕੰਸਟਰਕਸ਼ਨ ਦੇ ਰਿਲੇਟਡ, ਉਸਾਰੀ ਦੇ ਰਿਲੇਟਡ ਹੁੰਦੀਆਂ ਤਾਂ ਕਮੈਂਟ ਜ਼ਰੂਰ ਕਰਿਆ ਕਰੋ। ਸੋ ਵੀਡੀਓ ਨੂੰ ਹਰੇਕ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੁਝਾਅ ਜ਼ਰੂਰ ਦਿਆ ਕਰੋ। ਤੇ ਆਹ ਦੇਖੋ ਥੋੜ੍ਹੀ ਜਿਹੀ ਨਾ ਮੋਲਡਿੰਗ ਮੈਨੂੰ ਲੱਗ ਰਿਹਾ ਬਾਹਰ ਨੂੰ ਆ ਰਹੀ ਆ ਇਹ। ਚਲੋ ਹੁਣ ਇਹਨੂੰ ਜਾਂ ਤਾਂ ਫੋਟੋ ਦੁਬਾਰਾ ਕੱਟ ਕੇ ਲਾਉਣਾ ਪੈਣਾ ਫੋਟੋ ਨੂੰ। ਇਹਨਾਂ ਚੀਜ਼ਾਂ 'ਤੇ ਸਮਾਂ ਲੱਗ ਜਾਂਦਾ। ਆਪਾਂ ਕਹਿ ਦਿੰਦੇ ਹਾਂ ਯਾਰ ਵੀ ਆਰਕੀਟੈਕਟ ਜਾਂ ਡਿਜ਼ਾਈਨਰ ਆ ਟਾਈਮ ਲਾ ਦਿੰਦਾ। ਜੇ ਆਪਾਂ ਚਾਹੁੰਦੇ ਨਾ ਐਗਜ਼ੈਕਟ, ਆ ਦੇਖੋ ਆ ਬਾਹਰ ਆ, ਐਗਜ਼ੈਕਟ ਦੇ ਵਿੱਚ ਮਾਡਲ ਸੋਹਣਾ ਬਣਿਆ ਹੋਵੇ ਤੇ ਉਹਦੇ ਵਾਸਤੇ ਉਹਨਾਂ ਚੀਜ਼ਾਂ 'ਤੇ ਟਾਈਮ ਲੱਗਦੇ ਹੁੰਦੇ ਆ। ਠੀਕ ਹੈ ਜੀ। ਸੋ ਹੁਣ ਦੁਬਾਰਾ ਤੁਸੀਂ ਦੇਖੋਗੇ ਫੇਰ ਆਪਾਂ ਦੁਬਾਰਾ ਫੋਟੋ ਲਾਈ ਆ ਕਟਿੰਗ ਕਰਕੇ। ਠੀਕ ਹੈ ਜੀ। ਤੇ ਉਹਨਾਂ ਟਾਈਮ ਹੀ ਫੇਰ ਉਹਨੇ ਦੁਬਾਰਾ ਲੈ ਲੈਣਾ। ਇਹੀ ਚੀਜ਼ਾਂ ਸਮਾਂ ਲੈਂਦੀਆਂ ਨੇ। ਸੋ ਮਾਡਲਿੰਗ ਜਾਂ ਇਹ ਚੀਜ਼ਾਂ ਦੇ ਨਾਲ, ਕਿਉਂਕਿ ਡਿਟੇਲਿੰਗ ਫੇਰ ਹੀ ਆਉਣੀ ਹੈ ਨਾ ਪ੍ਰੋਪਰਲੀ, ਆਪਣੀ ਬਿਲਡਿੰਗ ਉਸੇ ਤਰ੍ਹਾਂ ਦੀ ਲੱਗਣੀ ਹੈ ਜੇ ਉਹ ਐਗਜ਼ੈਕਟ ਆਪਣਾ ਕੰਮ ਸੋਹਣਾ ਬਣਿਆ ਹੋਊਗਾ, ਐਜ਼ ਪਰ ਦਾ ਸਕੇਲ ਬਣਿਆ ਹੋਊਗਾ। ਹਾਂਜੀ ਜਗਦੀਪ ਸਿੰਘ ਜੀ, ਕੀ ਹਾਲ ਆ ਜੀ? ਠੀਕ ਠਾਕ ਬਾਈ ਜੀ ਆਪਣੇ ਵਧੀਆ, ਤੁਸੀਂ ਦੱਸੋ ਜੀ ਹੋਰ ਠੀਕ ਠਾਕ? ਮੀਂਹ ਬਾਰਿਸ਼ਾਂ ਤੋਂ ਪਾਣੀ ਤੋਂ ਬਚਾ ਕਿੱਦਾਂ ਦੇਖ ਸਕਦੇ ਹੋ।
ਦੁਬਾਰਾ ਰੈਂਡਰ ਲੱਗਿਆ ਹੋਇਆ। ਸੋ ਆਪਾਂ ਜਿਹੜਾ ਕੰਪਿਊਟਰ ਆ, ਕਈ ਵਾਰੀ ਮਿੱਤਰ ਪਿਆਰੇ ਪੁੱਛ ਲੈਂਦੇ ਆ ਲੈਪਟਾਪ ਜਾਂ ਕੰਪਿਊਟਰ ਕਿਹੜਾ ਯੂਜ਼ ਕਰ ਰਹੇ ਆ। ਹੁਣ ਆਪਾਂ ਵਰਕ ਕਰ ਰਹੇ ਹਾਂ ਜੀ ਲੈਪਟਾਪ ਤੇ ਆਪਣੇ ਤੇ। ਸੋ ਇਹ ਹੀਲੀਓ ਨਿਓ ਸੋਲਾਂ ਪ੍ਰੈਡੇਟਰ ਹੈਗਾ ਜੀ ਤੇ ਸੋਲਾਂ ਜੀ ਬੀ ਰੈਮ ਹੈਗੀ, ਛੇ ਜੀ ਬੀ ਗ੍ਰਾਫਿਕ ਕਾਰਡ ਆ ਤੇ ਵਧੀਆ ਇੱਕ ਮਸ਼ੀਨ ਹੈਗੀ, ਰੈਂਡਰਿੰਗ ਮਸ਼ੀਨ ਆ, ਚੰਗੀ ਮਸ਼ੀਨ ਹੈਗੀ ਆ। ਸੋ ਆਪਾਂ ਇਹਨੂੰ ਇੱਥੋਂ ਸੈੱਟ ਵੀ ਕਰ ਸਕਦੇ ਹਾਂ, ਇਹਦੇ ਮੋਡ ਵਗੈਰਾ ਵੀ ਸੈੱਟ ਕਰ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਇੱਕ ਏ ਆਈ ਮੋਡ ਵੀ ਦਿੱਤਾ ਹੋਇਆ, ਪ੍ਰੈਡੇਟਰ ਮੋਡ ਵੀ ਦਿੱਤਾ ਹੋਇਆ। ਪ੍ਰੈਡੇਟਰ ਮੋਡ ਦੇ ਵਿੱਚ ਆਪਾਂ ਇਹਦੀ ਫੈਨ ਸਪੀਡ ਵਗੈਰਾ ਕੰਟਰੋਲ ਕਰ ਸਕਦੇ ਹਾਂ, ਪਰਫੋਰਮੈਂਸ ਕੰਟਰੋਲ ਕਰ ਸਕਦੇ ਹਾਂ। ਸੋ ਫੈਨ ਸਪੀਡ ਆਪਾਂ ਮੈਕਸ ਕਰ ਦਿੰਦੇ ਹਾਂ ਤਾਂ ਤੁਸੀਂ ਦੇਖੋਗੇ ਆ ਇਕਾਨਵੇਂ ਡਿਗਰੀ ਸੈਲਸੀਅਸ ਗਰਮ ਹੋਇਆ ਪਿਆ ਨਾ ਸੀ ਪੀ ਯੂ, ਅੰਦਰੋਂ ਪ੍ਰੋਸੈਸਰ ਆ ਜਿਹੜਾ। ਹੁਣ ਇਹ ਟੈਂਪਰੇਚਰ ਆ ਜਿਹੜਾ ਘੱਟ ਜਾਣਾ, ਠੀਕ ਹੈ ਜੀ। ਜੇ ਟੈਂਪਰੇਚਰ ਘੱਟ ਜੂਗਾ ਤੇ ਪਰਫੋਰਮੈਂਸ ਵਧੀਆ ਦੇਊਗਾ, ਠੀਕ ਹੈ। ਰੈਮ ਨੂੰ ਛਿਆਸੀ ਪਰਸੈਂਟ ਯੂਜ਼ ਕਰ ਰਿਹਾ, ਦੇਖੋ ਤੁਸੀਂ ਛਿਆਸੀ ਤੇ ਆ ਗਿਆ, ਹੌਲੀ ਹੌਲੀ ਟੈਂਪਰੇਚਰ ਆ ਜਿਹੜਾ ਘੱਟ ਜਾਣਾ, ਠੀਕ ਹੈ ਜੀ। ਸੋ ਇਹ ਇਸ ਲੈਪਟਾਪ ਦੀ ਵਧੀਆ ਖੂਬੀ ਆ, ਮੈਨੂੰ ਚੰਗਾ ਲੱਗਿਆ ਵੀ ਇਸ ਚੀਜ਼ ਦੇ ਵਿੱਚ ਵੀ ਆ ਚੁਰਾਸੀ ਪਰਸੈਂਟ ਹੋ ਗਿਆ ਨਾ। ਚਲੋ ਇਹਨੂੰ ਆਪਾਂ ਆਟੋਮੈਟਿਕ ਤੇ ਕਰ ਦਿੰਦੇ ਆ ਤੇ ਮੋਡ ਆ ਜਿਹੜਾ ਆਪਾਂ ਕੀਤਾ ਹੋਇਆ ਪਰਫੋਰਮੈਂਸ ਮੋਡ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਇੱਥੇ ਦਿੱਤਾ ਹੋਇਆ ਇੰਟੀਗ੍ਰੇਟਡ ਫॉर ਗੇਮਿੰਗ ਔਰ rendering C P U plus G P U overclocked fans meter pins throttled. So performance ਇੱਥੇ ਵਧੀਆ ਦਿੰਦਾ ਹੈਗਾ। ਤੇ ਹੁਣ ਆਪਣੇ ਦੋ ਪਾਸ ਮੇਰੇ ਹਿਸਾਬ ਨਾਲ ਲੱਗ ਗਏ ਆ, ਆਲਮੋਸਟ ਨੇੜੇ ਨੇ ਤੇ ਦੋ ਪਾਸ ਰਹਿ ਗਏ ਆ, ਠੀਕ ਹੈ। ਫਿਰ ਫੋਟੋ ਜਿਹੜੀ ਰੈਡੀ ਹੋ ਜਾਣੀ ਆ। ਤੇ ਕੋਈ ਹੋਰ ਗੱਲਾਂ ਬਾਤਾਂ ਨੇ ਹੁੰਦੀਆਂ ਜ਼ਰੂਰ ਦੱਸਿਆ ਕਰੋ ਯਾਰ, ਕੋਈ ਸੁਝਾਅ ਜ਼ਰੂਰ ਦੱਸਿਆ ਕਰੋ। ਤੇ ਤੀਜਾ ਪਾਸ ਵੀ ਆ ਦੇਖੋ ਤੁਹਾਡੇ ਸਾਹਮਣੇ ਆ, ਖਿੱਚੀ ਆਉਂਦਾ ਕੰਮ ਨੂੰ। ਤੀਜਾ ਪਾਸ ਵੀ ਛੇਤੀ ਲੱਗ ਜਾਣਾ। ਤੇ ਜ਼ਿਆਦਾ ਟਾਈਮ ਲੱਗਦਾ ਹੁੰਦਾ ਜਿਵੇਂ ਆਹ ਕਾਰ ਦੀ ਲਾਈਟ ਤੇ, ਪਰਦਿਆਂ ਤੇ, ਇਹਨਾਂ ਵਾਲੀਆਂ ਜਿਹੜੀਆਂ ਆਹ ਦਰਖਤਾਂ ਤੇ, ਕਿਉਂਕਿ ਆਪਣੀ ਆਦਤ ਹੈਗੀ ਆ ਵੀ ਆਪਾਂ ਫੋਟੋਸ਼ਾਪ ਦੇ ਵਿੱਚ ਸਿਰਫ ਸਟੈਂਪ ਲਾਉਂਦੇ ਆ ਆਪਣੀ ਇਕੱਲੀ, ਫੋਟੋਸ਼ਾਪ ਦਾ ਕੰਮ ਕੋਈ ਨਹੀਂ ਕਰਦੇ ਆਪਾਂ ਆਪਣੇ ਡਿਜ਼ਾਈਨ ਦੇ ਵਿੱਚ, ਕਾਫੀ ਸਾਲ ਹੀ ਹੋ ਗਏ। ਸੋ ਜਿੰਨਾ ਚੀਜ਼ਾਂ ਵੀ ਜੇ ਫੁੱਲ ਬੂਟੇ ਵੀ ਲੱਗੇ ਦੇਖੋਗੇ ਕੋਠੀ ਦੇ ਵਿੱਚ, ਉਹ ਵਿੱਚ ਲਾਏ ਵੀ ਹੋਣਗੇ, ਕੋਈ ਆਏ ਨਹੀਂ ਹੈਗਾ ਆਪਾਂ ਫੋਟੋਸ਼ਾਪ ਦੇ ਨਾਲ ਲਾ ਤੇ ਉਹਦੇ ਨਾਲ ਇਨਵਾਇਰਮੈਂਟ ਮਤਲਬ ਬਿਲਡਿੰਗ ਸੋਹਣੀ ਦਿਖਦੀ ਆ, ਵਧੀਆ ਲੱਗਦੀ ਆ। ਆਪਾਂ ਸਿੰਗਲ ਸ਼ੀਟ ਵੀ ਯੂਜ਼ ਕੀਤੀ ਹੋਈ ਆ ਇਹਦੇ 'ਚ, ਇੱਕ ਸਾਈਡ 'ਤੇ ਕਨੋਪੀ ਬਣਾਈ ਆ। ਸੋ ਸਿੰਗਲ ਸ਼ੀਟ ਦੇ ਜਿਹੜੇ ਰੇਟਸ ਨੇ, ਜਿੱਦਾਂ ਉਹਨੂੰ ਕਹਿ ਦਈਏ ਵੀ ਢਾਈ ਸੌ ਰੁਪਏ ਦੇ ਕਰੀਬ, ਦੋ ਸੌ ਸੱਤਰ ਰੁਪਏ, ਤਿੰਨ ਸੌ ਰੁਪਏ ਰੇਟ ਜਿਹੜੇ ਸਿੰਗਲ ਦੇ ਚੱਲਦੇ ਆ। ਤੇ ਇੱਕ ਸਿੰਗਲ ਦੇ ਵਾਂਗ ਹੀ ਮਾਰਕੀਟ ਦੇ ਵਿੱਚ ਨਵੀਂ ਸ਼ੀਟ ਆਈ ਆ, ਸ਼ਾਇਦ ਉਹਨੂੰ ਯੂ ਪੀ ਵੀ ਸੀ ਸ਼ੀਟ ਕਹਿੰਦੇ ਕਿ ਡਬਲਿਊ ਪੀ ਸੀ, ਮੇਰੇ ਸਾਹਮਣੇ ਕਲੀਅਰ ਨਹੀਂ ਹੈਗਾ, ਤੁਹਾਨੂੰ ਡਿਟੇਲ ਉਹਦੀ ਕੱਲ੍ਹ ਦੇ ਦਾਂਗੇ। ਉਹ ਸ਼ੀਟ ਵੀ ਵਧੀਆ ਸ਼ੀਟ ਹੈਗੀ ਆ। ਸੋ ਦੋ ਬਾਏ ਸੌਰੀ ਚਾਰ ਬਾਈ ਅੱਠ ਅੱਠ ਦੇ ਵਿੱਚ ਉਹਦੀ ਕਾਮਧੇਨੂ ਵੀ ਬਣਾਉਂਦੀ ਹੈ, ਥ੍ਰੀ ਲੇਅਰ ਦੇ ਵਿੱਚ ਹੈਗੀ ਸ਼ੀਟ ਉਹ। ਜਿੱਦਾਂ ਆਪਾਂ ਛੱਤ ਦੇ ਵਿੱਚ ਸੀਮੈਂਟ ਦੀਆਂ ਚਾਦਰਾਂ ਜਾਂ ਜਿੱਦਾਂ ਇਸਪਾਤ ਦੀਆਂ ਜਿਸਤੀ ਚਾਦਰਾਂ ਜਿਹੀਆਂ ਪਾ ਲੈਂਦੇ ਸੀ ਨਾ, ਉਹ ਨੀਲੀਆਂ ਜਿਹੀਆਂ, ਉਹਨਾਂ ਦੀ ਜਗ੍ਹਾ 'ਤੇ ਉਹ ਸ਼ੀਟ ਬਹੁਤ ਵਧੀਆ ਵਰਕ ਕਰਦੀ ਆ, ਆਪਾਂ ਉਹਨੂੰ ਵਰਤ ਸਕਦੇ ਹਾਂ। ਟੈਂਪਰੇਚਰ ਨੂੰ ਕਾਫੀ ਕੰਟਰੋਲ ਕਰਦੀ ਹੈ, ਬਬਲ ਸ਼ੀਟ ਲਾਉਣ ਦੀ ਜ਼ਰੂਰਤ ਨਹੀਂ। ਜੇ ਤੁਸੀਂ ਬਬਲ ਸ਼ੀਟ ਲਾਓਗੇ ਤਾਂ ਜਮਾਂ ਲੈਂਟਰ ਵਾਲਾ ਕੰਮ ਹੀ ਹੋ ਜਾਣਾ, ਉਹਨੇ ਕਾਫੀ ਟੈਂਪਰੇਚਰ ਕੰਟਰੋਲ ਕਰ ਲੈਂਦੀ ਆ। ਤੇ ਦੇਖਦੇ ਹਾਂ ਬਾਕੀ ਦਾ ਕੰਮ। ਜਿੱਦਾਂ ਆਹ ਡੱਬੀਆਂ ਜਿਹੀਆਂ ਜਿਹੜੀਆਂ ਲੱਗੀ ਜਾਂਦੀਆਂ, ਇਹਨਾਂ ਨੂੰ ਬਕਟ ਕਹਿ ਦਿੰਦੇ ਹੁੰਦੇ ਆ ਇਸ ਸੌਫਟਵੇਅਰ ਦੇ ਵਿੱਚ। ਤੇ ਸ਼ੌਂਕ ਆ ਯਾਰ ਇਸ ਸੌਫਟਵੇਅਰ ਦਾ, ਕਿਉਂਕਿ ਵਧੀਆ ਲੱਗਦਾ ਕਿਸੇ ਚੀਜ਼ ਨੂੰ ਡਿਜ਼ਾਈਨ ਕਰਨਾ, ਆਪਦੇ ਵੱਲੋਂ ਕੋਈ ਚੀਜ਼ ਬਣਾਉਣੀ ਜਿਹੜੀ ਮਾਈਂਡ ਦੇ ਵਿੱਚ ਹੈਗੀ ਆ, ਬਣਾ ਕੇ ਪੇਸ਼ ਕਰਨੀ, ਰਿਪਰੈਜ਼ੈਂਟੇਸ਼ਨ ਦੇਣੀ। ਕੰਮ ਵੀ ਆ ਪੁੰਨ ਤੇ ਨਾਲੇ ਫਲੀਆਂ ਦੋਵੇਂ ਕੰਮ ਹੀ ਹੈਗੇ ਆ ਨਾ, ਨਾਲੇ ਮਾਨਸਿਕ ਸਕੂਨ ਮਿਲ ਜਾਂਦਾ ਯਾਰ ਵੀ ਵਧੀਆ ਕੰਮ ਕਰ ਰਹੇ ਆ। ਸੋ ਨਾਲੇ ਦੀ ਨਾਲ ਆਪਾਂ ਨੂੰ ਜਿੱਦਾਂ ਆਪਣਾ ਅਰਨਿੰਗ ਵਧੀਆ ਹੋਈ ਜਾਂਦੀ ਆ, ਠੀਕ ਚੱਲੀ ਜਾਂਦਾ ਕੰਮ। ਸੋ ਰਾਈਟ ਸਾਈਡ ਦਾ ਤੁਸੀਂ ਦੇਖ ਸਕਦੇ ਹੋ ਡਿਜ਼ਾਈਨ ਕਰਨ ਨੂੰ ਤਾਂ ਸੀਗਾ, ਇਹਨੂੰ ਹੈਵੀ ਕਰ ਸਕਦੇ ਸੀ, ਲੈਵਲ ਦੇ ਸਕਦੇ, ਬਟ ਤੁਸੀਂ ਦੇਖੋਗੇ ਜਿਹੜੀਆਂ ਉੱਪਰਲੀਆਂ ਜਿਹੜੀਆਂ ਹੈਗੀਆਂ ਨੇ ਨਾ ਦੀਵਾਰਾਂ ਸਾਡੀਆਂ, ਉਹ ਹੈਗੀਆਂ ਸਾਡੀਆਂ ਪ੍ਰੋਜੈਕਸ਼ਨ ਤੇ, ਪ੍ਰੋਜੈਕਸ਼ਨ ਦੇ ਵਿੱਚ ਕੈਂਟੀਲੀਵਰ ਪੈਣੇ ਆ, ਤੇ ਆਪਾਂ ਨਹੀਂ ਚਾਹੁੰਦੇ ਕਿ ਆਪਾਂ ਜਿਹੜੀਆਂ ਦੀਵਾਰਾਂ ਦੇ ਲੈਵਲ ਜ਼ਿਆਦਾ ਕੱਢੀਏ, weight ਜ਼ਿਆਦਾ ਬਣ ਜੇ ਤੇ ਜਿਹੜੀਆਂ ਬਿਲਡਿੰਗ ਕੋਲੈਪਸ ਹੋਵੇ। ਸੋ ਇਹ ਚੀਜ਼ ਵੀ ਆਪਾਂ ਨੂੰ ਨਾਲ ਦੀ ਨਾਲ ਧਿਆਨ ਦੇਣਾ ਪਊਗਾ ਸਟਰਕਚਰ ਦਾ ਵੀ। ਸੋ ਸਟਰਕਚਰ ਦਾ ਜ਼ਰੂਰ ਧਿਆਨ ਦਿੰਦੇ ਹਾਂ ਆਪਾਂ ਨਾਲ ਦੀ ਨਾਲ ਵੀ ਡਿਜ਼ਾਈਨ ਆ ਜਿਹੜਾ ਐਜ਼ ਪਰ ਜਿੱਦਾਂ ਸਟਰਕਚਰ ਦੇ ਅਕੋਰਡਿੰਗਲੀ ਬਣੇ, ਜਿਹੜਾ ਸਟੀਲ ਦੇ ਅਕੋਰਡਿੰਗਲੀ ਬਣੇ। ਤੇ ਸਟੀਲ ਦੇ ਕੰਮ ਨੂੰ ਸਿਵਲ ਇੰਜੀਨੀਅਰਿੰਗ ਭਾਸ਼ਾ 'ਚ ਕਿਹਾ ਜਾਂਦਾ design of steel structure, D S S ਵੀ ਕਿਹਾ ਜਾਂਦਾ, ਡਿਸਕਰੀਟ ਵੀ ਕਹਿ ਦਿੰਦੇ ਆ ਨਾ। ਕੰਕਰੀਟ ਦਾ ਕੰਮ ਵੀ ਹੁੰਦਾ ਗਾ, D C S, design of concrete structures. So ਇਹ ਚੀਜ਼ਾਂ ਦਾ ਜ਼ਰੂਰ ਆਪਾਂ ਨਾਲ ਦੀ ਨਾਲ ਧਿਆਨ ਰੱਖਣਾ ਹੁੰਦਾ। ਸੋ ਬਾਕੀ ਕਿੱਦਾਂ ਦਾ ਲੱਗਿਆ ਕੰਮ ਤੁਹਾਨੂੰ? ਜਿਹੜੇ ਦੋਸਤ ਮਿੱਤਰ ਨਵੇਂ ਜੁੜੇ ਆ ਤੇ ਦੱਸਿਆ ਕਰੋ ਕਿਹੜੀ ਕਿਹੜੀ ਜਗ੍ਹਾ ਤੋਂ ਵੀਰ ਭਰਾ ਆਪਣੇ ਨਾਲ ਜੁੜਦੇ ਹੁੰਦੇ ਆ, ਕਦੋਂ ਕਦੇ ਆਪਣੇ ਨਾਲ ਜੁੜੇ ਆ ਆਪਣੇ ਪੇਜ ਤੇ, ਕਦੋਂ ਕਦੇ ਵੀਡੀਓ ਦੇਖਦੇ ਨੇ। ਸੋ ਇਹਦੇ ਨਾਲ ਹੁੰਦਾ ਹੈਗਾ ਥੋੜ੍ਹਾ ਜਿਹਾ ਵਧੀਆ ਰਾਬਤਾ ਜਿਹਾ ਬਣਿਆ ਰਹਿੰਦਾ ਹੁੰਦਾ ਨਾ। ਸੋ ਕਮਿਊਨੀਕੇਸ਼ਨ ਹੁੰਦਾ ਜਿਹੜਾ ਆਪਾਂ ਉਹੀ ਤੁਹਾਨੂੰ ਪਤਾ ਹੀ ਆ ਦੋਸਤੋ ਮਿੱਤਰੋ ਵੀ ਦੋਨੋਂ ਸਾਈਡ ਦਾ ਹੀ ਹੁੰਦਾ। ਤੇ let's see, ਦੇਖਦੇ ਹਾਂ ਹੁਣ ਆਪਾਂ ਫੋਰਥ ਰੈਂਡਰ ਲੱਗ ਗਿਆ। ਇਸ ਤੋਂ ਬਾਅਦ ਜਿਹੜਾ ਰੈਂਡਰਿੰਗ ਲੱਗਣੀ ਆ ਉਹ ਹੈਗੀ ਆ ਫੋਟੋ ਫਾਈਨਲ ਹੀ ਹੋਣੀ ਆ। ਆ ਦੋ ਕੁ ਮਿੰਟ ਲੱਗਣੇ ਆ ਹੋਰ ਇਹਦੇ ਤੇ, ਦੋ ਮਿੰਟਾਂ ਦੇ ਬਾਅਦ ਫਿਰ ਹੋ ਜਾਣਾ ਜੀ ਆਪਣਾ ਫੋਟੋ ਦਾ ਕੰਮ। ਸੋ ਇੱਕ ਕਾਲ ਹੈਗੀ ਆ, ਮੇਬੀ ਅਟੈਂਡ ਕਰ ਲਈਏ ਨਾਲ ਦੀ ਨਾਲ। ਹਾਂਜੀ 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 ਠੀਕ ਹੈ ਜੀ। ਕੌਣ ਜੀ? ਹਾਂਜੀ ਠੀਕ ਹੈ ਜੀ, ਮੁਲਤਾਨੀਆਂ ਰੋਡ ਬਠਿੰਡੇ ਹੈ ਜੀ ਆਫਿਸ ਆਪਣਾ। ਹਾਂਜੀ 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 ਭਾਜੀ, ਇੱਧਰ ਚੱਲ ਰਹੇ ਨੇ ਪ੍ਰੋਜੈਕਟ ਆਪਣੇ ਰਾਜਪੁਰਾ ਸਾਈਡ, ਪਾਤੜਾਂ ਸਾਈਡ ਚੱਲੀ ਜਾਂਦੇ ਨੇ, ਇੱਧਰ ਚੱਲ ਰਹੇ ਪ੍ਰੋਜੈਕਟ। ਸਕੁਅਰ ਫੀਟ ਤੇ ਜੀ ਜਿੱਦਾਂ ਅਲੱਗ-ਅਲੱਗ ਰੇ ਵਾਸਤੂ ਦੇ ਅਲੱਗ ਰੇਟ ਹੁੰਦੇ ਜੀ, ਬਿਨਾਂ ਵਾਸਤੂ ਦੇ ਅਲੱਗ ਰੇਟ ਆ ਜੀ।
ਹਾਂਜੀ ਹਾਂਜੀ। ਵਾਸਤੂ ਦੇ ਵਿੱਚ ਜੀ ਦੇਖੋ ਜੀ, ਜੋ ਮੇਰਾ ਮੰਨਣਾ ਹੁੰਦਾ ਵੀ ਉਹਦੇ 'ਚ ਮਤਲਬ ਇੱਕ ਘਰ ਪਾਉਣ ਦੀ ਇੱਕ ਕਲਾ ਹੀ ਹੁੰਦੀ ਹੈ ਜੀ, ਜਿੱਦਾਂ ਧੁੱਪ ਛਾਂ ਦੇ ਡਾਇਰੈਕਸ਼ਨ ਦੇ ਅਕੋਰਡਿੰਗਲੀ, ਇੱਕ ਸਾਇੰਸ ਦੇ ਅਕੋਰਡਿੰਗਲੀ। ਜੇ ਆਪਾਂ ਹਿੰਦੂ ਧਰਮ ਦੇ ਅਕੋਰਡਿੰਗਲੀ ਕਹਿ ਦੇ ਤਾਂ ਫਿਰ ਹਿੰਦੂ ਧਰਮ ਦੇ ਸ਼ਾਸਤਰਾਂ ਦੇ ਅਕੋਰਡਿੰਗਲੀ ਹੁੰਦਾ ਹੈ ਨਾ, ਅਗਨੀ ਕੋਣ ਜਾਂ ਜਿਹੜਾ ਵੀ ਆਪਣਾ ਹੁੰਦਾ ਗਾ ਜੀ ਬ੍ਰਹਮਾ ਕੋਣ ਵਗੈਰਾ, ਉਹਦੇ ਹਿਸਾਬ ਦੇ ਨਾਲ ਹੁੰਦਾ ਜੀ। ਉਹਦੇ ਦੋਨਾਂ ਦੇ ਅਲੱਗ-ਅਲੱਗ ਚਾਰਜਸ ਹੁੰਦੇ ਨੇ। ਠੀਕ ਹੈ ਜੀ। ਜੀ ਜੀ। ਹੂੰ ਹੂੰ ਹੂੰ। ਠੀਕ, ਓਕੇ ਜੀ। ਸੋ ਮੈਂ ਤੁਹਾਨੂੰ ਜੀ ਫਿਰ ਜਦ ਸੁਬਾਹ ਡਿਟੇਲ ਦੇ ਵਿੱਚ ਕਾਲ ਕਰ ਲੈਂਦਾ ਜੀ, ਮੈਂ ਨਾ ਲਾਈਵ ਬੈਠਾ ਹੁਣ, ਸੋ ਫੇਸਬੁੱਕ 'ਤੇ ਲਾਈਵ ਚੱਲੀ ਜਾਂਦਾ ਅਤੇ ਸੁਬਾਹ ਕਾਲ ਕਰ ਲੈਂਦਾ ਭਾਅ ਜੀ ਤੁਹਾਨੂੰ। ਤੁਹਾਡਾ ਸ਼ੁਭ ਨੇਮ ਦੱਸ ਦਿਓ, ਮੈਨੂੰ ਨੰਬਰ ਸੇਵ ਕਰ ਲੈਂਦਾ। ਜੋਰਾ ਸਿੰਘ ਜੀ ਮੈਂ, ਹਾਂ ਠੀਕ ਹੈ ਜੀ, ਠੀਕ ਹੈ। ਹਾਂ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਜ਼ਰੂਰ। ਓਕੇ ਜੀ, ਠੀਕ ਹੈ ਸਰ। ਸੋ ਵੀਰ ਭਰਾ ਲਾਈਵ ਦੇ ਵਿੱਚ ਹੀ ਨੰਬਰ ਦੇ ਕੇ ਨਾਲ ਦੀ ਨਾਲ ਕਾਲ ਵੀ ਕਰ ਲੈਂਦੇ ਆ। ਚਲੋ ਇੰਨਾ ਹੁੰਦਾ ਵੀ ਆਪਾਂ ਹੁੰਦਾ ਟਾਈਮ 'ਤੇ ਨਾਲ ਦੀ ਨਾਲ ਕੋਸ਼ਿਸ਼ ਕਰੀਦੀ ਆ ਵੀ ਜਿੰਨਾ ਕੁ ਟਾਈਮ ਦੇ ਸਕਦੇ ਆ ਮਿੱਤਰਾਂ ਦੋਸਤਾਂ ਨੂੰ, ਸੋ ਸਮਾਂ ਦੇਣ ਦੀ ਕੋਸ਼ਿਸ਼ ਕਰੀਦੀ ਆ। ਅਤੇ ਆਲਮੋਸਟ ਫੋਰਥ ਜਿਹੜਾ ਹੋ ਗਿਆ ਜੀ, ਰੈਂ ਜਿਹੜਾ ਕਹਿੰਦੇ ਹੁੰਦੇ ਆ ਪਾਸ, ਪ੍ਰੀ ਪਾਸ ਵੀ ਕਹਿ ਦਿੰਦੇ ਆ ਸਾਡੀ ਭਾਸ਼ਾ 'ਚ, ਪਾਸ ਵੀ ਕਹਿ ਦਿੰਦੇ ਆ, ਰੈਂਡਰ ਪਾਸ ਹੋ ਗਿਆ ਫੋਰਥ। ਅਤੇ ਇਸ ਤੋਂ ਬਾਅਦ ਫਿਰ ਆਪਾਂ ਦੇਖਦੇ ਹਾਂ, ਫਾਈਨਲ ਹੀ ਰਹਿ ਗਿਆ ਹੁਣ ਤਾਂ, ਥੋੜ੍ਹੀ ਜਿਹੀ ਰਹਿ ਗਈ ਡੱਬੀ ਤੁਹਾਡੇ ਸਾਹਮਣੇ ਹੀ ਆ। ਆਹ ਫੁੱਲਾਂ 'ਤੇ ਆ ਕੇ ਕੰਮ ਖੜ੍ਹ ਜਾਂਦਾ ਨਾ, ਫੁੱਲਾਂ 'ਤੇ ਅਤੇ ਇਹਨਾਂ ਚੀਜ਼ਾਂ 'ਤੇ ਜ਼ਿਆਦਾ ਟਾਈਮ ਲੱਗ ਜਾਂਦਾ। ਸੋ ਬਾਕੀ ਦੀ ਗੱਲਬਾਤ ਮੇਰੇ ਹਿਸਾਬ ਨਾਲ ਬਣੂਗੀ, ਇੱਕ ਦੋ ਨਿੱਕੀਆਂ ਮੋਟੀਆਂ ਜਿਹੀਆਂ ਜਿਹੜੀਆਂ ਜੋ ਮਿਸਟੇਕਸ ਹੋਣੀਆਂ ਨੇ ਉਹ ਹੋ ਸਕਦੀਆਂ ਨੇ, ਬਟ ਬਾਕੀ ਮੇਰੇ ਹਿਸਾਬ ਦੇ ਨਾਲ ਸਾਰਾ ਕੰਮ ਓਕੇ ਹੀ ਆ। ਸੋ ਦੇਖਦੇ ਹਾਂ ਕੀ ਬਣਦੀ ਹੈ, ਕੀ ਫਾਈਨਲ ਆਊਟਪੁੱਟ ਦੀ ਨਿਕਲ ਰਹੀ ਆ ਹੁਣ ਇਸ ਤੋਂ ਬਾਅਦ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਜ਼ਰੂਰ ਕਰਿਆ ਕਰੋ, ਕਿਹੜੀ ਕਿਹੜੀ ਜਗ੍ਹਾ ਤੋਂ ਆਪਣੇ ਨਾਲ ਦੋਸਤ ਮਿੱਤਰ ਜੁੜਦੇ ਆ ਉਹ ਵੀ ਜ਼ਰੂਰ ਦੱਸਿਆ ਕਰੋ ਯਾਰ, ਠੀਕ ਹੈ ਜੀ। ਤੇ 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 ਆਪਣੇ ਨਾਲ ਭਾਈ ਸੇਵਾ ਸਿੰਘ ਜੀ, ਸੁਖਦੇਵ ਸਿੰਘ ਜੀ, ਸਰਬਜੀਤ ਜੀ ਤੇ ਰਣਜੋਤ ਕੰਬੋਜ ਜੀ ਜੁੜੇ ਨੇ, ਗੁਰਵਿੰਦਰ ਸਿੰਘ ਐਮ ਸੀ ਜੁੜੇ ਨੇ, ਅਸ਼ੋਕ ਤਰਮਾਲਾ ਜੀ, ਵਿਜੇ ਕੁਮਾਰ ਜੀ ਆਪਣੇ ਨਾਲ ਲਾਈਵ ਦੇ ਵਿੱਚ ਜੁੜੇ ਹੋਏ ਆ। ਸੋ ਰਾਜਵੰਤ ਸਿੰਘ ਜੀ, ਦੇਖਦੇ ਹਾਂ ਹੁਣ ਕੀ ਬਣਦਾ। ਕੋਠੀ ਦਾ ਇੱਕ ਸਾਈਡ ਹੈਗਾ ਜੀ ਗਿਆਰਾਂ ਫੁੱਟ ਹੈ, ਇੱਕ ਸਾਈਡ ਹੈਗਾ ਵੀਹ ਫੁੱਟ ਹੈਗਾ ਜੀ, ਇੱਕ ਸਾਈਡ ਹੈਗਾ ਸ਼ਾਇਦ ਵੀਹ ਫੁੱਟ ਗਿਆਰਾਂ ਇੰਚ ਤੇ ਤਿੰਨ ਸੌ ਤੇਤੀ ਕੁ ਸਕੁਅਰ ਫੁੱਟ, ਤਿੰਨ ਸੌ ਤੇਤੀ ਪੁਆਇੰਟ ਸੱਤ ਸੌ ਚਾਲੀ square foot ground floor area ਤੇ ਚਾਰ ਸੌ ਸੀਗਾ ਚੁਤਾਲੀ ਪੰਤਾਲੀ ਫੁੱਟ ਸੀਗਾ ਜਿਹੜਾ ਉੱਪਰ ਦਾ ਏਰੀਆ ਬਣਿਆ ਗਾ। ਤੇ ਫਗਵਾੜੇ ਦੀ ਜਿਹੜੀ ਹੈਗੀ ਆ ਇਹ ਬਾਜ਼ਾਰ ਦੀ ਮੇਨ ਜਗ੍ਹਾ ਦੇ ਵਿੱਚ ਬਣਨੀ ਆ। ਤੇ ਵੀਰ ਆਪਣੇ ਅਮਰਤ ਜੀ ਦਾ ਤੁਸੀਂ ਦੇਖੋਗੇ ਆਊਟਪੁੱਟ ਬਹੁਤ ਸੋਹਣੀ ਨਿਕਲਣੀ। ਹੁਣ ਕੇਰਾਂ ਤਾਂ ਫਿੱਕਾ ਫਿੱਕਾ ਜਿਹਾ ਸੀਗਾ, ਪੂਰੀ ਗੱਲਬਾਤ ਬਣਨੀ ਹੈ ਕੋਠੀ ਦੀ ਯਾਰ। ਦੇਖਦੇ ਹਾਂ, ਸੋਹਣੀ ਚੀਜ਼ ਲੱਗਣੀ ਆ, ਬਣਨੀ ਘੈਂਟ ਚੀਜ਼ ਆ, ਮੋਲਡਿੰਗ ਵਗੈਰਾ ਸਾਰੀ ਬਹੁਤ ਸੋਹਣੀ ਬਣੂਗੀ। ਤੇ ਜਦੋਂ ਬਾਕੀ ਚੀਜ਼ ਐਜ਼ ਪਰ ਦਾ ਸਕੇਲਡ, ਜੇ ਮੈਸਨ ਮਿਸਤਰੀ ਵਧੀਆ ਮਿਲ ਗਿਆ ਨਾ, ਠੇਕੇਦਾਰ ਚੰਗਾ ਮਿਲ ਗਿਆ, ਤੇ ਫਿਰ ਆਪਾਂ ਸੇਮ ਡਿਟੋ ਚੀਜ਼ ਬਣ ਜਾਣੀ ਆ, ਜਮਾਂ ਪੂਰੀ ਘੈਂਟ ਗੱਲਬਾਤ ਬਣ ਜਾਣੀ ਆ ਬਿਲਡਿੰਗ ਦੀ ਇਹਦੀ। ਦੇਖਦੇ ਹਾਂ ਫਿਰ। ਇੱਥੇ ਮੋਲਡਿੰਗ ਇਰਾਦਾ ਸੀਗਾ ਇਹਦੇ ਤੇ, ਜਿਹੜੀ ਆ ਆਪਾਂ ਡਾਟ ਬਣਾਈ ਆ, ਆਰਕ ਬਣਾਈ ਆ, ਇਹਦੇ ਤੇ ਵਿੱਚ ਮੋਲਡਿੰਗ ਬਣਾਉਣ ਦਾ, ਬਟ ਫਿਰ ਸੋਚਿਆ ਕਿ ਰਹਿਣ ਦਈਏ ਯਾਰ ਵੀ ਕਿਉਂਕਿ ਜ਼ਿਆਦਾ ਲਾਵਾਂਗੇ ਤਾਂ ਫਿਰ ਉਹ ਜ਼ਿਆਦਾ weight ਬਣ ਜਾਣਾ ਬਿਲਡਿੰਗ ਦਾ। ਸੋ ਥੋੜ੍ਹਾ ਜਿਹਾ ਕੰਸੈਪਟ ਵੀ ਚੇਂਜ ਕੀਤਾ, ਇੱਥੇ ਨਹੀਂ ਫਿਰ ਆਪਾਂ ਮੋਲਡਿੰਗ ਲਾਈ, ਰਾਈਟ ਸਾਈਡ 'ਤੇ ਮੋਲਡਿੰਗ ਨਹੀਂ ਲਾਈ, ਦੋਨੋਂ ਸਾਈਡ ਤੁਸੀਂ ਦੇਖੋਗੇ ਇੱਧਰ ਵੀ ਨਹੀਂ ਲਾਈ, ਇੱਧਰ ਵੀ ਨਹੀਂ ਲਾਈ। ਸੋ ਫਿਰ ਦੇਖਦੇ ਹਾਂ ਹੁਣ। ਇੰਦੂ ਜੀ ਜੁੜੇ ਨੇ ਆਪਣੇ ਨਾਲ, ਗੁਰਵਿੰਦਰ ਸਿੱਧੂ ਜੀ, ਗੈਰੀ ਮੋਗਾ ਜੀ ਤੇ ਰਾਜਵੰਤ ਸਿੰਘ ਜੀ ਜੁੜੇ ਨੇ, ਸੁਖਦੇਵ ਸਿੰਘ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਲਾਈਵ ਦੇ ਵਿੱਚ। ਤੇ ਬਾਕੀ ਜਿਹੜਾ ਇਹਦਾ ਸਾਰੀ ਡਿਟੇਲਿੰਗ ਤੁਹਾਡੇ ਨਾਲ ਆਪਾਂ ਸਾਂਝੀ ਕਰਾਂਗੇ। ਤੇ ਇਹਦਾ ਨਕਸ਼ਾ ਤੁਸੀਂ ਦੇਖ ਲਿਆ। ਤੇ ਪਹਿਲਾਂ ਜਿਹੜਾ ਦੂਜੀ ਦੀ ਸਾਈਡ, ਦੂਸਰੀ ਸਾਈਡ ਦਾ ਜਿਹੜਾ ਐਲੀਵੇਸ਼ਨ ਆ, ਇਹ ਮੈਨੂੰ ਬਹੁਤ ਜ਼ਿਆਦਾ ਸੋਹਣਾ ਲੱਗਿਆ, ਬਹੁਤ ਜ਼ਿਆਦਾ ਸੋਹਣਾ ਲੱਗਿਆ। ਮਤਲਬ ਵੀ ਕੋਠੀਆਂ ਦਾ ਹੋਰ ਵੀ ਕੰਮ ਬਹੁਤ ਕੀਤਾ ਹੈਗਾ, ਬਟ ਇਹ ਬਹੁਤ ਵਧੀਆ ਲੱਗਿਆ, ਇੱਕ ਮਨ ਨੂੰ ਸਕੂਨ ਜਿਹੇ ਵਾਲਾ ਕੰਮ ਲੱਗਿਆ। ਤੇ ਫਿਰ ਬਾਕੀ ਚਲੋ ਦੇਖਦੇ ਹਾਂ ਬਾਈ ਹੋਰਾਂ ਦਾ ਕੀ ਰਿਐਕਸ਼ਨ ਆਉਂਦਾ ਗਾ, ਸੈਂਡ ਕਰਾਂਗੇ ਉਹਨਾਂ ਨੂੰ, ਦੇਖਦੇ ਹਾਂ ਫਿਰ ਕੀ ਆਊਟਪੁੱਟ ਨਿਕਲਦੀ ਹੈ। ਸੁਬਾਹ ਤੱਕ ਉਹ ਵੀ ਡਿਟੇਲ ਤੁਹਾਡੇ ਸਾਹਮਣੇ ਆਪਾਂ ਦੱਸਾਂਗੇ ਵੀ ਬਾਈ ਹੋਰਾਂ ਦੇ ਕੀ ਰਿਐਕਸ਼ਨ ਸੀਗਾ। ਸੋ ਜਿੰਨਾ ਕੁ ਆਪਾਂ ਕਰ ਸਕਦੇ ਸੀ ਕਲਾਸੀਕਲ ਦੇ ਵਿੱਚ ਕੀਤਾ, ਇਹਨੂੰ ਜ਼ਿਆਦਾ ਹੈਵੀ ਨਹੀਂ ਕੀਤਾ। ਸੋ ਸਟਰਕਚਰ ਦਾ ਵੀ ਧਿਆਨ ਰੱਖਣਾ, ਸਰੀਏ ਦਾ ਧਿਆਨ ਰੱਖ ਕੇ ਹੋਏ ਆਪਾਂ ਡਿਜ਼ਾਈਨ ਕਰਨ ਦੀ ਕੋਸ਼ਿਸ਼ ਕੀਤੀ ਆ ਮਕਾਨ ਨੂੰ। ਤੇ ਇੱਕ ਆਪਾਂ ਛੋਟੀ ਜਿਹੀ ਜਗ੍ਹਾ ਦੇ ਵਿੱਚ ਤਿੰਨ ਸੌ ਸਕੁਅਰ ਫੁੱਟ ਦੇ ਵਿੱਚ, ਤਿੰਨ ਸੌ ਤੇਤੀ ਸਕੁਅਰ ਫੁੱਟ ਦੇ ਵਿੱਚ ਕੋਈ ਬਿਲਡਿੰਗ ਆ ਜਿਹੜੀ ਸੋਹਣੀ ਡਿਜ਼ਾਈਨ ਕੀਤੀ ਆ। ਆਪਣੇ ਵੱਲੋਂ ਤਾਂ ਸੋਹਣੀ ਆ, ਬਾਕੀ ਚਲੋ ਬਾਈ ਹੋਰਿਆਂ ਨੂੰ ਸੋਹਣੀ ਲੱਗਣੀ ਚਾਹੀਦੀ ਹੈ, ਜਿੰਨਾ ਦਾ ਮਕਾਨ ਬਣਨਾ ਚੰਗਾ ਬਣਨਾ। ਠੀਕ ਹੈ ਜੀ। ਤੇ ਹੁਣ ਜਿਹੜਾ ਉੱਥੇ ਜਗ੍ਹਾ ਹੈਗੀ ਆ ਉਹਦੇ ਹਾਲਾਤ ਤੁਹਾਨੂੰ ਦਿਖਾਏ ਹੋਏ ਆ ਕਿ ਹੁਣ ਜਿਹੜੀ ਜਗ੍ਹਾ ਹੈਗੀ ਆ ਆਹ ਵਾਲੀ ਹੈਗੀ ਆ। ਆਹ ਜਗ੍ਹਾ ਜੀ ਜਿੱਥੇ ਆ ਨਿੰਮ ਜੀ ਖੜੀ ਹੈ, ਆਹ ਨਿੰਮ ਦੇ ਕੋਲ ਜਿਹੜੀ ਬਿਲਡਿੰਗ ਬਣਨੀ ਆ ਇਹ। ਠੀਕ ਹੈ ਜੀ। ਤੇ ਚਲੋ ਬਾਕੀ ਫੋਟੋ ਫੋਟੋ ਆ ਰਹੀ, ਠੀਕ ਹੈ ਜੀ। ਬਾਕੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਫਿਰ ਲਾਈਵ ਇਹਦੇ ਫਾਈਨਲ ਵੀਡੀਓ। ਤੇ ਲਾਈਵ ਨੂੰ ਮੇਰੇ ਹਿਸਾਬ ਦੇ ਨਾਲ ਇੱਥੇ ਕੱਟ ਆਫ ਕਰ ਦਈਏ ਤੇ ਪੇਜ ਤੇ ਆਪਾਂ ਤੁਹਾਨੂੰ ਫੋਟੋ ਇਹਦੀ ਸ਼ੇਅਰ ਜ਼ਰੂਰ ਕਰ ਦਾਂਗੇ। ਤੇ ਪੇਜ ਆਪਣਾ ਫੇਸਬੁੱਕ ਪੇਜ ਚੈਨਲ ਆ ਤੇ ਇੰਸਟਾਗ੍ਰਾਮ, YouTube channel ਵਗੈਰਾ ਸਾਰੇ ਆਪਣੇ ਫੋਲੋ ਕਰ ਲਓ ਜੀ। House Design Hub handle ਆਪਣਾ, ਸੋ House Design Hub ਤੇ ਫੇਸਬੁੱਕ ਪੇਜ ਤੇ YouTube channel, Instagram ਤੇ ਤੁਸੀਂ ਆਪਾਂ ਨੂੰ ਫੋਲੋ ਜ਼ਰੂਰ ਕਰ ਲਓ ਜੀ। ਸੋ ਧੰਨਵਾਦ ਤੁਹਾਡਾ ਸਾਰਿਆਂ ਦਾ, ਦੋਸਤਾਂ ਮਿੱਤਰਾਂ ਦਾ ਲਾਈਵ ਦੇ ਵਿੱਚ ਜੁੜਨ ਦੇ ਲਈ। ਸੋ ਆਪਾਂ ਲਾਈਵ ਨੂੰ ਇੱਥੇ ਹੀ ਖਤਮ ਕਰਾਂਗੇ ਤੇ ਫੋਟੋ ਆ ਜਿਹੜੀ ਇਹਦੀ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰ ਦਾਂਗੇ। ਲਾਈਵ ਬਹੁਤ ਵੱਡਾ ਹੋ ਜਾਂਦਾ ਫਿਰ, ਬਾਈ ਹੋਰੀ ਆਪਣੇ ਸਾਰੇ ਦੋਸਤ ਮਿੱਤਰ ਕਹਿ ਦਿੰਦੇ ਲਾਈਵ ਬਾਹਲਾ ਵੱਡਾ ਕਰ ਜਾਂਦੇ ਹੋ ਤੁਸੀਂ। ਸੋ ਟਾਈਮ ਲੱਗ ਜਾਂਦਾ ਜੀ ਆ ਰੈਂਡਰਿੰਗ ਤੇ, ਆਪਾਂ ਛੋਟੀ ਕੁਆਲਿਟੀ ਲਾਉਂਦੇ ਨਹੀਂਗੇ। ਤੇ ਫਿਰ ਆ ਦੇਖੋਗੇ ਨਾ ਤੁਸੀਂ, ਰੀਅਲਿਸਟਿਕ ਹੀ ਕੰਮ ਆਉਂਦਾ, ਪੱਤਿਆਂ ਦੇ ਵਿੱਚ ਦੀਆਂ ਲਾਈਨਾਂ ਵੀ ਦਿਖਦੀਆਂ ਨਾ। ਸੋ ਚਲੋ ਬੂਟਾ ਸਿੰਘ ਜੀ, ਕੀ ਹਾਲ ਚਾਲ ਜੀ, ਠੀਕ ਠਾਕ ਹੋ? ਚਲੋ ਬਾਕੀ ਦੇਖਦੇ ਹਾਂ ਫਿਰ ਇਹਦੀ ਕੀ ਆਊਟਪੁੱਟ ਨਿਕਲਦੀ ਬਾਈ ਹੋਰਾਂ ਨੂੰ। ਲਾਈਵ ਨੂੰ ਖਤਮ ਕਰਦੇ ਹਾਂ ਜੀ, ਧੰਨਵਾਦ, thank you.